ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਆਪ ਜੀ ਨਾਲ Param Paras ਵਿੱਚੋਂ ਇੱਕ ਪ੍ਰਸੰਗ ਸਾਂਝਾ ਕਰਨ ਜਾ ਰਹੇ ਹਾਂ। ਅੱਜ ਦੇ ਪ੍ਰਸੰਗ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਇੱਕ ਔਰੰਗਜ਼ੇਬ ਦਾ ਖਾਸ ਗੁਪਤਚਰ ਜਾਸੂਸ, ਜੋ ਕਿ ਕਰਾਮਾਤਾਂ ਵੀ ਜਾਣਦਾ ਸੀ, ਜਦੋਂ ਹੀ ਉਸ ਨੇ ਬਾਲਾ ਪ੍ਰੀਤਮ ਜੀ ਦੇ ਇਲਾਹੀ ਦੀਦਾਰ ਕੀਤੇ ਤਾਂ ਗੁਰੂ ਸਾਹਿਬ ਦੇ ਇਲਾਹੀ ਪ੍ਰਭਾਵ ਹੇਠ ਅਗੰਮੀ ਸੁਆਦ ਵਿੱਚ ਆ ਗਿਆ ਔਰ ਸਦਾ ਲਈ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਗਿਆ ਅਤੇ ਉਸ ਤੋਂ ਬਾਅਦ ਜੋ ਹਾਲਾਤ ਉਸ ਨਾਲ ਵਰਤੇ, ਉਹ ਸਭ ਉਸ ਨੇ ਔਰੰਗਜ਼ੇਬ ਨਾਲ ਸਾਂਝੇ ਕੀਤੇ। ਸੋ ਆਓ ਪ੍ਰਸੰਗ ਸ਼ੁਰੂ ਕਰਦੇ ਹਾਂ। ਅੱਜ ਦਾ ਪ੍ਰਸੰਗ ਹੈ Fakir Ayaar। ਸਾ ਸਿਧ ਸਾ ਕਰਮਾਤ ਹੈ, ਅਚਿੰਤ ਕਰੈ ਜਿਸ ਦਾਤ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਮੁਗਲ ਰਾਜ ਔਰੰਗਜ਼ੇਬ ਆਪਣੇ ਸ਼ਾਹੀ ਮਹਿਲ ਦੇ ਗੁਪਤਚਰਾਂ ਨੂੰ ਮਿਲਣ ਵਾਲੇ ਕਮਰੇ ਵਿੱਚ ਬੈਠਾ ਸੀ ਕਿ ਐਨੇ ਨੂੰ ਦਰਬਾਨ ਨੇ ਆ ਕੇ ਖਬਰ ਦਿੱਤੀ ਕਿ Fakir Ayaar ਗੁਪਤਚਰ ਆਇਆ ਹੈ ਔਰ ਆਪ ਜੀ ਨੂੰ ਮਿਲਣ ਦੀ ਇਜਾਜ਼ਤ ਚਾਹੁੰਦਾ ਹੈ। ਔਰੰਗਜ਼ੇਬ ਨੇ ਹੱਥ ਦੇ ਇਸ਼ਾਰੇ ਨਾਲ ਅਯਾਰ ਨੂੰ ਅੰਦਰ ਭੇਜਣ ਲਈ ਕਿਹਾ। ਕੁਝ ਦੇਰ ਬਾਅਦ Fakir Ayaar, ਜੋ ਸੀ ਤਾਂ ਇੱਕ ਫਕੀਰ, ਕੁਝ ਕਰਾਮਾਤਾਂ ਵੀ ਕਰ ਲੈਂਦਾ ਸੀ ਔਰ ਅੱਲਾ ਦੇ ਰਸਤੇ ਤੇ ਚੱਲਣ ਦਾ ਸ਼ੌਕੀਨ ਵੀ ਸੀ, ਪਰ ਨਾਲ ਹੀ ਨਾਲ ਔਰੰਗਜ਼ੇਬ ਲਈ ਪਹਾੜੀ ਰਾਜਿਆਂ ਦੀ ਅਯਾਰੀ ਜਾਸੂਸੀ ਦਾ ਕੰਮ ਵੀ ਕਰਦਾ ਸੀ, ਅੰਦਰ ਆ ਗਿਆ ਔਰ ਸੀਸ ਝੁਕਾ ਕੇ ਆਦਾਬ ਕਰਨ ਲੱਗਾ। ਹਜ਼ੂਰ ਦਾ ਇਕਬਾਲ ਬੁਲੰਦ ਹੋਵੇ। ਔਰੰਗਜ਼ੇਬ: ਆ ਫਕੀਰ, ਕੀ ਖਬਰ ਲਿਆਇਆ ਹੈ ਪਹਾੜੀ ਰਾਜਿਆਂ ਦੀ? ਕੋਈ ਖਾਸ ਹੋਵੇ ਤਾਂ ਦੱਸ। Fakir Ayaar: ਹਜ਼ੂਰ, ਸਭ ਖੈਰੀਅਤ ਹੈ। ਕਿਸੇ ਰਾਜੇ ਵਿੱਚ ਇੰਨੀ ਹਿੰਮਤ ਨਹੀਂ ਕਿ ਮੁਗਲ ਰਾਜ ਦੀ ਈਨ ਨਾ ਮੰਨੇ। ਔਰੰਗਜ਼ੇਬ: ਤੇ ਉਹ ਕੀਰਤਪੁਰ ਵਾਲੇ ਰਾਮ ਰਾਏ ਕਈ ਸ਼ਿਕਾਇਤਾਂ ਕਰ ਚੁੱਕਾ ਹੈ ਉਹਨਾਂ ਦੀਆਂ। Fakir Ayaar: ਹਜ਼ੂਰ, ਜਿੱਥੋਂ ਤੱਕ ਰਾਮ ਰਾਏ ਦਾ ਗੁਰਗੱਦੀ ਉੱਪਰ ਦਾਅਵੇ ਦਾ ਸਵਾਲ ਹੈ, ਉਸ ਦਾ ਕੋਈ ਆਧਾਰ ਨਹੀਂ ਹੈ। ਹਜ਼ੂਰ, ਜਿੱਥੋਂ ਤੱਕ ਰਾਮ ਰਾਏ ਦਾ ਗੁਰਗੱਦੀ ਉੱਪਰ ਦਾਅਵੇ ਦਾ ਸਵਾਲ ਹੈ, ਉਸ ਦਾ ਕੋਈ ਆਧਾਰ ਨਹੀਂ ਹੈ। ਵੱਡਾ ਪੁੱਤਰ ਜਾਂ ਆਪਣਾ ਪੁੱਤਰ ਹੀ ਅਗਲਾ ਗੱਦੀ ਨਸ਼ੀਂ ਹੋਵੇ, ਇਹ ਗੁਰੂ ਨਾਨਕ ਦੇ ਘਰ ਦਾ ਅਸੂਲ ਨਹੀਂ ਹੈ। ਗੁਰਗੱਦੀ ਕਿਸੇ ਨੂੰ ਵੀ ਮਿਲ ਸਕਦੀ ਹੈ। ਕਸਵੱਟੀ ਧੁਰ ਦਾ ਨਿਸ਼ਾਨ ਔਰ ਨਿਰੋਲ ਰੂਹਾਨੀ ਉੱਚਤਾ ਹੀ ਹੈ। ਔਰੰਗਜ਼ੇਬ: ਹੂੰ, ਕਿਹੜੀ ਖਾਸ ਰੂਹਾਨੀ ਉੱਚਤਾ ਹੈ ਉਹਨਾਂ ਵਿੱਚ? ਕੀ ਕੋਈ ਖਾਸ ਕਰਾਮਾਤ ਦਿਖਾਈ ਉਹਨਾਂ ਨੇ? ਇਹ ਔਰੰਗਜ਼ੇਬ ਕਰਾਮਾਤਾਂ ਦੇਖਣ ਦਾ ਬਹੁਤ ਸ਼ੌਕੀਨ ਸੀ ਤੇ ਉਸ ਫਕੀਰ ਨੂੰ ਫਕੀਰ ਹੀ ਨਹੀਂ ਸੀ ਮੰਨਦਾ ਜੋ ਕੋਈ ਕਰਾਮਾਤ ਨਾ ਦਿਖਾ ਸਕੇ, ਔਰ ਕਰਾਮਾਤਾਂ ਨਾ ਦਿਖਾਉਣ ਵਾਲੇ ਫਕੀਰਾਂ ਨੂੰ ਕਈ ਤਰ੍ਹਾਂ ਦੀਆਂ ਸਜ਼ਾਵਾਂ ਵੀ ਸੁਣਾ ਦਿੰਦਾ ਸੀ। Fakir Ayaar.Bhai ਹਜ਼ੂਰ, ਮੈਨੂੰ ਉੱਥੇ ਗੁਰੂ ਨਾਨਕ ਦਾ ਇੱਕ ਮੋਢੀ ਸਿੱਖ ਮਿਲਿਆ ਸੀ, ਜਿਸ ਨੂੰ ਸਾਰੇ ਭਾਈ ਗੁਰਦਿੱਤਾ ਜੀ ਕਰਕੇ ਬੁਲਾਉਂਦੇ ਸਨ। ਮੈਂ ਵੀ ਉਸ ਤੋਂ ਇਹੀ ਸਵਾਲ ਪੁੱਛਿਆ ਸੀ ਕਿ ਇਹ ਗੁਰੂ ਜੀ ਕਿਹੜੀ-ਕਿਹੜੀ ਕਰਾਮਾਤ ਦਿਖਾ ਸਕਦੇ ਹਨ, ਤਾਂ ਉਹ ਅੱਗੋਂ ਮੈਨੂੰ ਪੁੱਛਣ ਲੱਗਾ ਕਿ ਹੇ ਫਕੀਰ, ਤੂੰ ਕਿਹੜੀ ਕਰਾਮਾਤ ਨੂੰ ਸਭ ਤੋਂ ਵੱਡੀ ਕਰਾਮਾਤ ਸਮਝਦਾ ਹੈ? ਮੈਂ ਸੋਚ ਕੇ ਆਖਿਆ, ਮੁਰਦੇ ਨੂੰ ਜਿਵਾ ਦੇਣਾ। ਤਾਂ ਸਿੱਖ ਅੱਗੋਂ ਆਖਣ ਲੱਗਾ, ਫਕੀਰਾ, ਸੱਚ ਜਾਣ, ਇਹ ਕਰਾਮਾਤ ਤਾਂ ਗੁਰੂ ਜੀ ਦੇ ਜੋੜੇ ਝਾੜਨ ਵਾਲਾ ਸਿੱਖ ਵੀ ਦਿਖਾ ਸਕਦਾ ਹੈ, ਪਰ ਪਿਆਰਿਆ, ਕਰਾਮਾਤਾਂ ਦਿਖਾਉਣਾ ਗੁਰੂ ਨਾਨਕ ਦੇ ਘਰ ਦਾ ਅਸੂਲ ਨਹੀਂ। ਇਹ ਤਾਂ ਅੱਲਾ ਦਾ ਸ਼ਰੀਕ ਹੋਣਾ ਹੈ, ਉਸ ਦੀ ਰਜ਼ਾ ਅੱਗੇ ਆਪਣੀ ਮਰਜ਼ੀ ਦੀ ਤੂਤੀ ਵਜਾਉਣਾ ਹੈ। ਹਾਂ, ਜੋ ਕਰਾਮਾਤ ਗੁਰੂ ਜੀ ਕੋਲ ਹੈ, ਉਸ ਦੇ ਸਾਹਮਣੇ ਇਹੋ ਜਿਹੀਆਂ ਹਜ਼ਾਰਾਂ ਕਰਾਮਾਤਾਂ ਤੁੱਛ ਹਨ, ਔਰ ਉਹ ਕਰਾਮਾਤ ਉਹ ਹੈ ਜੋ ਅੱਲਾ ਨੂੰ ਭਾਉਂਦੀ ਹੈ। ਮੈਂ ਪੁੱਛਿਆ, ਉਹ ਕੀ? ਇਹ ਸਵਾਲ ਸੁਣਦਿਆਂ ਹੀ ਉਹ ਸਿੱਖ ਦੇ ਨੈਣ ਬੰਦ ਹੋ ਗਏ, ਉਹਨਾਂ ਵਿੱਚੋਂ ਨੀਰ ਵਹਿ ਤੁਰਿਆ ਔਰ ਜ਼ੁਬਾਨ ਚੋਂ ਇੱਕ ਸ਼ਬਦ ਨਿਕਲਿਆ, ਜੀ ਦਾਨ। ਮੈਂ ਪੁੱਛਿਆ, ਜੀ ਦਾਨ, ਇਸ ਦਾ ਕੀ ਮਤਲਬ? ਕਹਿਣ ਲੱਗੇ, ਉਸ ਖੁਦਾ, ਉਸ ਪਰਵਰਦਗਾਰ, ਉਸ ਅੱਲਾ ਪਾਕ ਦਾ ਨਾਮ ਸੁਆਸਾਂ 'ਚ ਵਸਾ ਦੇਣਾ, ਹਮੇਸ਼ਾ ਲਈ ਹਿਰਦੇ 'ਚ ਰਸਾ ਦੇਣਾ। ਹਾਂ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਮੈਂ ਕਿਹਾ, ਅੱਲਾ ਦਾ ਨਾਮ ਉਹ ਤਾਂ ਅਸੀਂ ਵੀ ਜਪਦੇ ਹਾਂ। ਉਸ ਕਿਹਾ, ਹਾਂ, ਸਾਰੇ ਜਪਦੇ ਹਨ, ਪਰ ਫਕੀਰਾ, ਅੱਲਾ ਦਾ ਕੋਈ ਨਾਮ ਅਜਿਹਾ ਵੀ ਹੈ ਜੋ ਰਸ ਰੂਪ ਹੋ ਕੇ ਅੰਦਰ ਕਿਸੇ ਡੂੰਘੇ ਥਾਵੇਂ ਧੱਸ ਜਾਂਦਾ ਹੈ, ਕਿਸੇ ਅਗੰਮੀ ਸੁਆਦ ਵਿੱਚ ਮਸਤ ਕਰਕੇ ਜੀਵਨ ਬਦਲ ਜਾਂਦਾ ਹੈ। ਮੈਂ ਪੁੱਛਿਆ, ਅਗੰਮੀ ਸੁਆਦ ਉਹ ਕਿਸ ਤਰ੍ਹਾਂ ਦਾ? ਸੁਣ ਕੇ ਉਹ ਸਿੱਖ ਮੰਦ-ਮੰਦ ਮੁਸਕਰਾਇਆ ਔਰ ਕਹਿਣ ਲੱਗਾ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਬਸ ਮਾਣਿਆ ਜਾ ਸਕਦਾ ਹੈ। ਮੈਂ ਪੁੱਛਿਆ, ਮਾਣਾ ਕਿਸ ਤਰ੍ਹਾਂ?
ਉਹ ਬੋਲਿਆ, "ਫਕੀਰਾ, ਇਹ ਨਿਰੋਲ ਬਾਲਾ ਪ੍ਰੀਤਮ ਦੇ ਇਲਾਹੀ ਦੀਦਾਰਿਆਂ ਦੀ ਕਰਾਮਾਤ ਹੈ। ਮਾਣਨਾ ਹਈ ਤਾਂ ਦੀਦਾਰ ਕਰ।" ਇਹ ਕਹਿ ਉਹ ਚੁੱਪ ਕਰ ਗਿਆ ਅਰ ਨੈਣ ਮੂੰਦ ਆਪਣੇ ਅੰਦਰ ਹੀ ਕਿਤੇ ਗੁੰਮ ਹੋ ਗਿਆ, ਜਿਵੇਂ ਕਿਸੇ ਸੋਹਣੇ ਇਲਾਹੀ ਦੀਦਾਰਿਆਂ ਵਿੱਚ ਮਸਤ ਹੋ ਗਿਆ ਹੋਵੇ। ਹਜ਼ੂਰ, ਉਸ ਵਕਤ ਉਸ ਦੇ ਚਿਹਰੇ ਤੇ ਅਜ਼ਬ ਦਾ ਜਮਾਲ ਸੀ ਜੋ ਝੱਲਿਆ ਨਹੀਂ ਸੀ ਜਾ ਰਿਹਾ। ਮੈਂ ਤੱਕ ਤੱਕ ਹੈਰਾਨ ਹੋ ਰਿਹਾ ਸੀ ਕਿ ਅਚਾਨਕ ਇਸ ਦੇ ਦੀਦਾਰੇ ਇੰਨੇ ਜਮਾਲੀ ਕਿਸ ਤਰ੍ਹਾਂ ਹੋ ਗਏ। ਅਰ ਇਸੇ ਹੈਰਾਨੀ ਵਿੱਚ ਹੈਰਾਨ ਹੁੰਦਾ ਮੈਂ ਉੱਠਿਆ ਅਰ ਬੇਸਬਰੀ ਨਾਲ ਉਡੀਕਣ ਲੱਗਾ ਉਸ ਸਮੇਂ ਨੂੰ ਜਦ ਉਹ ਸੋਹਣੇ ਇਲਾਹੀ ਦੀਦਾਰੇ ਮੈਨੂੰ ਵੀ ਹੋਣ। ਜਦੋਂ ਸ਼ਾਮ ਦਾ ਦੀਵਾਨ ਲੱਗਾ ਤਾਂ ਮੈਂ ਵੀ ਉਹਨਾਂ ਇਲਾਹੀ ਦੀਦਾਰਿਆਂ ਦੀ ਕਰਾਮਾਤ ਦੇਖਣ ਲਈ ਜਾ ਪਹੁੰਚਿਆ ਦੀਵਾਨ ਵਿੱਚ ਅਰ ਉਹਨਾਂ ਇਲਾਹੀ ਦੀਦਾਰਿਆਂ ਦੀ ਅਲੌਕਿਕਤਾ ਤੱਕ ਅਚੰਭਤ ਹੋ ਉੱਠਿਆ। ਅੰਦਰ ਕੋਈ ਠੰਡੀ ਕੰਬਣੀ ਜਿਹੀ ਛਿੜੀ, ਜ਼ੁਬਾਂ ਚੋਂ ਯਾ ਖੁਦਾ ਯਾ ਖੁਦਾ ਦੀ ਧੁਨ ਖੁਦ ਬਾ ਖੁਦ ਨਿਕਲਣ ਲੱਗੀ, ਜੋ ਮੇਰੇ ਅੰਦਰ ਬਾਹਰ ਨੂੰ ਭਰ ਗਈ ਕਿਸੇ ਅਗੰਮੀ ਰਸ ਨਾਲ। ਮੈਨੂੰ ਭਾਸੇ ਖੁਦਾ ਦਾ ਨੂਰ ਹੀ ਨੂਰ ਸਭ ਪਾਸੇ ਖਿਲਰਿਆ ਪਿਆ ਹੈ, ਜੋ ਮੇਰੇ ਹਰ ਰੋਮ ਨੂੰ ਜ਼ੁਬਾਂ ਬਣਾ ਖੁਦਾ ਖੁਦਾ ਕਰਵਾ ਰਿਹਾ ਹੈ। ਹਜ਼ੂਰ, ਕਦੇ ਨਹੀਂ ਸੀ ਦੇਖਿਆ ਅਜਿਹਾ ਸੁਆਦ ਅੱਗੇ। ਕਈ ਸੂਫੀਆਂ ਦੀਆਂ ਸੋਹਬਤਾਂ ਤੱਕੀਆਂ ਅਰ ਕਈ ਪੀਰਾਂ ਦੀਆਂ ਕਦਮ ਬੋਸੀਆਂ ਵੀ ਕੀਤੀਆਂ, ਪਰ ਉਹ ਨਾ ਤੱਕਿਆ ਜੋ ਕੁਝ ਹੁੰਦਾ ਜਾਂਦਾ ਸੀ ਜੀਅੜੇ ਨੂੰ ਉਸ ਛਿਨ। ਹਜ਼ੂਰ, ਉਹ ਸਿੱਖ ਬਿਲਕੁਲ ਠੀਕ ਕਹਿੰਦਾ ਸੀ। ਉਸ ਅਗੰਮੀ ਰਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਬਸ ਮਾਣਿਆ ਹੀ ਜਾ ਸਕਦਾ ਹੈ। ਸੱਚਮੁੱਚ ਉਸ ਅਗੰਮੀ ਰਸ ਅੱਗੇ, ਉਸ ਜੀਅ ਦਾਨ ਅੱਗੇ ਹਜ਼ਾਰ ਕਰਾਮਾਤਾਂ ਤੁੱਛ ਹਨ। ਇਹ ਕਹਿੰਦੇ ਕਹਿੰਦੇ ਫਕੀਰ ਦੇ ਨੈਣ ਮੁੰਦੇ ਗਏ, ਚਿਹਰੇ ਤੇ ਅਜ਼ਬ ਜਮਾਲ ਝਮਕਣ ਲੱਗਾ ਅਰ ਨੈਣਾਂ ਚੋਂ ਨੀਰ ਦੀ ਨਦੀ ਵਹਿ ਤੁਰੀ। ਔਰੰਗਜ਼ੇਬ ਅਜੇ ਇਸ ਫਕੀਰ ਨੂੰ ਹੈਰਾਨ ਹੋ ਕੇ ਤੱਕ ਹੀ ਰਿਹਾ ਸੀ ਕਿ ਐਨੇ ਨੂੰ ਇਹ ਫਕੀਰ ਉੱਠ ਖੜ੍ਹਾ ਹੋਇਆ ਅਰ ਹੱਥ ਜੋੜ ਔਰੰਗਜ਼ੇਬ ਅੱਗੇ ਅਰਜ਼ ਕਰਨ ਲੱਗਾ, "ਹਜ਼ੂਰ, ਆਪ ਜੀ ਬੇਸ਼ੱਕ ਮੈਨੂੰ ਕਾਫਰ ਕਹਿ ਲਵੋ, ਪਰ ਮੈਂ ਜੋ ਕਿਹਾ ਹੈ ਉਸ ਦਾ ਹਰਫ ਹਰਫ ਬਿਲਕੁਲ ਸੱਚ ਹੈ। ਔਰ ਹਜ਼ੂਰ, ਇੱਕ ਆਖਰੀ ਅਰਜ਼ ਹੈ। ਬੇਸ਼ੱਕ ਆਪ ਆਪਣੇ ਇਸ ਅਯਾਰ ਫਕੀਰ ਨੂੰ ਕਤਲ ਕਰਵਾ ਦਿਓ, ਪਰ ਇਸ ਅਯਾਰ ਫਕੀਰ ਦੀ ਇਹ ਆਪ ਜੀ ਨੂੰ ਹੁਣ ਅਖੀਰਲੀ ਗੁਪਤ ਸੂਚਨਾ ਹੈ। ਅੱਜ ਤੋਂ ਬਾਅਦ ਆਪ ਦਾ ਇਹ ਅਯਾਰ ਫਕੀਰ ਆਪਣਾ ਸਾਰਾ ਜੀਵਨ ਉਸ ਅੱਲਾਹ ਪਾਕ ਦੀ ਸੱਚੀ ਦਰਵੇਸ਼ੀ, ਨਿਰੋਲ ਫਕੀਰੀ ਕਮਾਉਣ ਵਿੱਚ ਹੀ ਲਗਾਏਗਾ।
ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਖ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਕਹਿ ਸੀਸ ਝੁਕਾ ਆਦਾਬ ਕਰਦਾ ਔਰ ਕਿਸੇ ਅਗੰਮੀ ਰਸ ਵਿੱਚ ਮਸਤ ਹੁੰਦਾ ਫਕੀਰ ਔਰੰਗਜ਼ੇਬ ਦੇ ਕਮਰੇ ਚੋਂ ਬਾਹਰ ਨਿਕਲ ਗਿਆ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ। ਜੀਵਨ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ, ਤਾਂ ਜੋ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ। ਅਤੇ ਜਿਹੜੇ ਵੀ ਵੀਰਾਂ ਨੂੰ ਪ੍ਰਸੰਗ ਪਸੰਦ ਆਇਆ ਹੈ, ਉਹ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।